ਹੋਰ ਬਈ ਕੀ ਹਾਲ ਚਾਲ ਆ ਜੀ ਸਾਰੇ ਵੀਰਾਂ ਦਾ? ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਕੁਝ ਕੁ ਜੋੜੀਆਂ ਅੱਜ ਲਾਉਣੀਆਂ ਤੇ ਕੁਛ ਕੁ ਪੱਟਣੀਆਂ। ਵੇਖੋ, ਆ ਜੋੜੀ ਲਾਉਣੀ ਆ ਸ਼ਾਹ ਅੱਖੀ। ਲਓ ਬਈ, ਇੱਕ ਬੰਦਾ ਹੋਰ ਪਹੁੰਚ ਚੁੱਕਿਆ, ਇਹ ਕਹਿੰਦਾ ਸੋਨੂ ਮੰਡੀ ਵਾਲਾ। ਕੀ ਓਏ ਸੋਨੂ, ਸ਼ੇਰ ਦਿਖਾਈਂ। ਸੋਨੂ, ਸ਼ੇਰ ਦਿਖਾਈਂ। ਓ ਬਈ, ਨਹੀਂ ਸ਼ੇਰ ਨਹੀਂ, ਇਹ ਤਾਂ ਪਤਾ ਨਹੀਂ ਕਿਹੜਾ ਕੋਈ ਬਾਜ ਬੂਜ ਆ। ਵੇਖੋ ਬਈ, ਖੁੱਡੇ ਖੱਡੇ ਨਹੀਂ ਸਾਫ਼ ਕੀਤੇ ਹਜੇ, ਕਰਾਂਗੇ। ਜੋੜੇ ਦਿਖਾਵਾਂਗੇ ਜਿਹੜੇ ਲਾਉਣੇ ਆ, ਇੱਕ ਦੋ ਜੋੜੇ ਲਾਉਣੇ ਆ ਬਾਕੀ। ਲਓ ਬਈ, ਆਹ ਕਰਨਾ ਪੈਣਾ ਅੱਜ ਸਾਫ਼, ਸਫਾਈ ਇਹਦੀ ਕਰਨੀ ਪੈਣੀ ਹੈ, ਕਿਉਂ ਮੀਂਹ ਜਿਹਾ ਪੈ ਗਿਆ, ਵਾਛੜ ਜਿਹੀ ਆ ਗਈ ਸੀਗੀ। ਜੋੜੀਆਂ ਤੁਹਾਨੂੰ ਦਿਖਾਉਣੇ ਕਿਹੜੀਆਂ ਕਿਹੜੀਆਂ ਲਾਈਆਂ। ਆਹ ਤਾਂ ਪਹਿਲੀਆਂ ਹੀ ਆਪਣੀਆਂ ਲੱਗੀਆਂ ਹੋਈਆਂ ਜੋੜੀਆਂ। ਓਏ ਉਹ ਲਾ ਦੀਂ ਕੁੰਡੀ। ਲੱਗੇ ਆ ਲਾਉਣ ਜੋੜੀਆਂ ਤੇ ਆਪਾਂ ਆਏ ਆ ਥੱਲਿਓਂ ਕਬੂਤਰੀਆਂ ਲੈਣ। ਇਹ ਬੜਾ ਖੁੱਡਾ ਖੂਫੀਆ ਹੀ ਆ। ਹਾਂ ਬਈ, ਚੰਗਾ ਚੰਗਾ। ਚਲੋ ਵੀ ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ ਜਾ ਕੇ। ਚੱਕ ਲਈਏ ਕਬੂਤਰੀਆਂ। ਦੋ ਆਦਮੀ ਔਰ ਆ ਗਿਆ ਸਰਦਾਰ, ਇੱਕ ਟੋਪੀ ਵਾਲਾ ਆਦਮੀ, ਇੱਕ ਸਰਦਾਰ ਆਦਮੀ ਆ। ਤੇ ਇੱਧਰ ਆਪਣਾ ਡੌਨ ਬਾਈ ਅੰਦਰ ਆ, ਫੜਿਆ ਗਿਆ। ਜੋੜੀਆਂ ਤੇ ਦੋ ਕਬੂਤਰ ਲੈ ਕੇ ਆਉਂਦਾ, ਦੋ ਕਬੂਤਰੀਆਂ ਤੇ ਦਿਖਾਉਣੇ ਆ ਫਿਰ ਤੁਹਾਨੂੰ। ਲੈ ਬਈ, ਆਹ ਕਬੂਤਰ ਲਾਤਾ, ਆਹ ਕਬੂਤਰੀ ਆਪਣੀ ਦੀਵੇ ਵਾਲੀ ਨਾਲ, ਲਾਲ ਚੀਨੀ ਨਾਲ ਚਿੱਟੀਆਂ ਦਾ ਕਬੂਤਰ। ਤੇ ਉਧਰ ਲਾਇਆ ਲਾਲ ਚੀਨੀ ਨਾਲ ਦੂਜਾ ਕਬੂਤਰ, ਉਹ ਵੀ ਦਿਖਾਉਣੇ ਆ। ਲੈ ਬਈ, ਆਹ ਸ਼ਾਹ ਕਿਹੜੀ ਤੁਹਾਨੂੰ ਦਿਖਾਈ ਸੀ ਆਪਾਂ, ਇਹ ਸ਼ਾਹ ਅੱਖੇ ਕਬੂਤਰ ਨਾਲ ਹੀ ਲਾਤੀ।
ਆਹ ਛਤਰੀ ਆਪਣੀ ਬਹੁਤ ਹੌਲੀ ਆ। ਛਤਰੀ ਇੱਕ ਉਧਰ ਪਰੇ ਬਈ, ਬਹੁਤ ਵਧੀਆ ਛਤਰੀ। ਛਤਰੀਆਂ ਦਾ ਪਤਾ ਇੱਕ ਬੰਦਾ ਸ਼ੀਸ਼ਾ ਲੈ ਗਿਆ ਚੱਕ ਕੇ।
ਛਤਰੀਆਂ ਤਾਂ ਉਧਰ ਫਿਰਦੀਆਂ ਫਿਰ ਹੁਣ।
ਹੋਰ ਪਈਆਂ। ਐਤਕੀਂ ਸਾਰਾ ਐਂ ਟਿਕਾ ਕੇ ਕੰਮ ਕਰਨਾ ਸਿਰਾ।
ਛਤਰੀਆਂ ਤਿੰਨ ਉਧਰ ਪਈਆਂ। ਲੈ ਬਈ, ਆਹ ਲਾਲ ਚੀਨੀ ਨਾਲ ਲਾਤਾ ਆਹ ਕਬੂਤਰ। ਵੇਖੋ ਬਈ। ਚੱਕ ਲਾ, ਚੱਕ ਲਾ।
ਮੰਜੇ ਰੱਖ ਦੇ ਪਰੇ।
ਹਸਕੀ ਆ, ਇਹਦੇ ਬਾਰੇ ਵੀ ਦਿੰਦੇ ਤੁਹਾਨੂੰ ਜਾਣਕਾਰੀ। ਇਹ ਹੈਗਾ ਪਾਕਿਸਤਾਨੀ, ਇਹ ਕਿਤੋਂ ਆਪਾਂ ਲੈ ਕੇ ਆਂਦਾ, ਗਏ ਸੀਗੇ। ਉਹਦਾ ਯਾਰ ਮੈਂ ਇਹਨੂੰ ਬਹੁਤ ਧੱਕਦਾ ਧੁੱਕਦਾ ਘਰੋਂ ਭਜਾਉਣਾ ਤੇ ਜਾਂਦਾ ਨਹੀਂ। ਤੇ ਆਪਾਂ ਇਹਨੂੰ ਲਿਆਂਦਾ, ਜਾਂ ਤਾਂ ਇਹਨੂੰ ਮਾਰਾਂਗੇ ਉੱਲਾ ਜਾਂ ਇਹਨੂੰ ਰੱਖਾਂਗੇ ਘਰੇ, ਸ਼ੌਂਕ ਨਾਲ ਗਜਾਵਾਂਗੇ। ਹੋਰ ਬਈ ਕੀ ਹਾਲ ਚਾਲ ਆ ਯਾਰ? ਰਾਤ ਉਹ ਐਂਡਿੰਗ ਜਿਹੀ ਕਰਨ ਵਾਲਾ ਰਹਿ ਗਿਆ ਸੀ ਕੰਮ ਤੇ ਚੇਤਾ ਨਹੀਂ ਆਇਆ। ਤੇ ਅੱਜ ਮੈਂ ਕਿਹਾ ਸਵੇਰੇ ਕਰ ਲਈਏ ਗੱਲਬਾਤ। ਆ ਵੀ ਇੱਥੇ ਹੀ ਸੀਗੇ ਕੋਠੇ ਤੇ, ਬੱਚੇ ਕੱਢੇ ਆ, ਘੱਟੋ ਘੱਟ 6-7 ਬੱਚੇ ਜੇ ਕੱਢੇ ਆਪਾਂ, ਜਿਹੜੇ ਉਡਾਰੀ ਪਏ ਹੋਏ ਆ।
ਚੱਲ ਥੱਲੇ। ਤੇ ਇੱਕ ਬੱਚਾ ਕੱਢਿਆ ਨਵਾਂ ਆਪਾਂ, ਕੱਲ੍ਹ ਵੀ ਉਹ ਕੱਢਿਆ ਸੀਗਾ ਰੱਤਾ ਜਿਹਾ, ਉਹ ਗੇੜੇ ਜਿਹੇ ਪਾ ਕੇ ਬਹਿ ਗਿਆ। ਤੇ ਮੌਸਮ ਖਰਾਬ ਹੀ ਆ, ਮੌਸਮ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਕਿਹੋ ਜਿਹਾ। ਮੌਸਮ ਵੇਖ ਲਓ ਕਿਹੋ ਜਿਹਾ। ਆਹ ਬੱਚਾ ਜਾਂਦਾ ਇੱਕ ਆਪਣਾ, ਇੱਕ ਆ ਜਾਂਦਾ, ਤਿੰਨ ਹੋ ਫਿਰਦੇ ਆ। ਬੱਚੇ ਬੁੱਚੇ ਵਾਹਵਾ ਕੱਢੇ ਹੋਏ ਆ, ਛੇ ਸੱਤ ਕੁ ਹੈਗੇ ਆ ਬਈ। ਇੱਕ ਆਹ ਆਉਂਦਾ। ਵਾਹਿਗੁਰੂ, ਬਾਸੀਆਂ ਆਈ ਜਾਂਦੀਆਂ। ਤੇ ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਦੂਜੇ ਦਿਨ ਵਾਲਾ ਵੀ ਮੈਂ ਕਿਹਾ ਨਾਲ ਹੀ ਜੋੜ ਦਾਂਗੇ ਅੱਜ ਵਾਲਾ ਵੀ ਇਹਦੇ, ਦੋ ਦਿਨ ਦਾ ਇਕੱਠਾ ਕਰ ਲਾਂਗੇ। ਰਾਤ ਯਾਰ ਚੇਤਾ ਭੁੱਲ ਗਿਆ, ਇੱਕ ਸ਼ਾਮਾਂ ਇਹਨੂੰ ਕੀਤਾ ਸੀ ਸ਼ੁਰੂ ਬਣਾਉਣਾ, ਤਾਂ ਕਰਕੇ ਛੋਟਾ ਸੀਗਾ, ਵੱਡਾ ਬਣ ਜੂ ਥੋੜ੍ਹਾ ਜਿਹਾ। ਇੱਕ ਬੱਚਾ ਆ ਕੇ ਬਹਿ ਗਿਆ ਜੀ ਆਪਣਾ ਬਈ, ਵਾਹਵਾ ਟਾਈਮ ਪਿੱਛੋਂ ਕੱਢਿਆ ਯਾਰ, ਮੰਨ ਲਾ ਮਹੀਨੇ ਕੁ ਪਿੱਛੋਂ। ਨੀਵੇਂ ਜਿਹੇ ਫਿਰਦੇ ਆ ਕੋਈ, ਝੜੇ ਹੋਏ ਆ। ਊਂ ਤਾਂ ਵਧੀਆ ਵਿਚਾਰੇ। ਉਡਾਰੀਆਂ ਪਹਿਲਾਂ ਘੱਟ ਹੀ ਪਏ ਆ ਬਈ ਇਹ। ਪਹਿਲਾਂ ਵੀ ਉਡਾਰੀਆਂ ਘੱਟ ਪਏ ਹੋਏ ਆ, ਤੇ ਇਸ ਕਰਕੇ ਆਪਾਂ ਕਿਹਾ ਉਡਾਰੀ ਪਾ ਲਈਏ ਹੁਣ। ਤੁਰ ਪੈਣਗੇ ਵਧੀਆ ਵਿਚਾਰੇ, ਵੇਖੀਏ ਭੁਚੱਕੇ ਇਹਨਾਂ ਦੇ। ਪਹਿਲਾਂ ਨਾ ਉਡਾਰੀਆਂ ਬਈ ਬੱਚੇ ਘੱਟ ਪਏ ਸੀਗੇ, ਮੰਨ ਲਾ ਪੰਜ ਪੰਜ ਛੇ ਛੇ ਉਡਾਰੀਆਂ ਪੈ ਕੇ ਬੰਦ ਹੋਏ ਵੇ ਆ ਹੁਣ। ਕੋਈ ਬੰਦਾ ਹੈ ਨਹੀਂ ਸੀਗਾ ਉਡਾਉਣ ਵਾਲਾ, ਤਾਂ ਕਰਕੇ। ਬੱਚੇ ਗਾਂਹ ਵੀ ਨਵੇਂ ਬੈਠੇ ਆ, ਉਹਨਾਂ ਆਪਾਂ ਤਹਿ ਵੀ ਚੇਂਜ ਕਰ ਦੇਣੀ ਆ, ਜਿਹੜੇ ਪਹਿਲਾਂ ਨੀਲੀ ਤੇ ਰਹਿ ਗਏ, ਰਹਿ ਗਏ। ਅੱਜ ਬਾਹਲੀ ਉਮੀਦ ਆ ਕੱਪੜਾ ਆ ਜੂਗਾ ਆਪਣਾ ਲਾਲ, ਜਾਂ ਕੱਲ੍ਹ ਨੂੰ ਆ ਜੂਗਾ। ਤੇ ਤਹਿ ਵੀ ਆਪਣੀ ਚੇਂਜ ਲਾਲ। ਗਾਂਹ ਦੇ ਬੱਚੇ ਸਾਰੇ ਲਾਲ ਤੇ ਹੀ ਲਾਵਾਂਗੇ। ਵੀ ਬੱਚੇ ਆ ਨਿੱਕੇ, ਇਹਨਾਂ ਨੂੰ ਛੋਲੇ ਦੇਣੇ ਆ ਛੋਟਿਆਂ ਨੂੰ, ਜਿਹੜੇ ਚੋਗ ਚਾਗ ਚ ਰਹਿ ਜਾਂਦੇ ਆ ਮਾੜੇ ਮੋਟੇ, ਇਹਨਾਂ ਦਾ 19-21 ਫਰਕ ਆ ਵਿਚਾਰੇ ਦਾ। ਛੇਤੀ ਛੇਤੀ ਪਲਣ ਤੇ ਉਡਾਰੀ ਪੈਣ।
25 25 ਛੋਲੇ ਦੇਣੇ ਇਹਨਾਂ ਨੂੰ ਬੱਚਿਆਂ ਨੂੰ। ਲਿਆ ਹੋਰ ਪਿੰਜਰਾ ਲਿਆ।
25 25।
ਇਹਨਾਂ ਨੂੰ 20 20 25 25 ਕਿਉਂ?
ਇਹ ਤਾਂ ਵੱਡੇ।
ਜਿਹੜੇ ਬਾਹਲਾ ਭੁੱਖਾ ਨੂੰ ਭੁਰਾ ਦੇ ਨਹੀਂ, ਹਾਜ਼ਮਾ ਖਰਾਬ ਹੋ ਜਾਣਾ ਇਹਨਾਂ ਦਾ। ਤੈਨੂੰ ਵੀ ਪਤਾ ਹੀ ਹਾਜ਼ਮਾ ਖਰਾਬ ਹੋ ਜਾਂਦਾ ਹੁੰਦਾ ਮੁੜ ਕੇ ਬਾਹਲੇ ਦਿੱਤਿਆਂ ਦਾ।
ਛੋਟੇ।
ਉਹ ਲਿਆਉਣਾ।
ਉਹ ਵੀ ਲਿਆ, ਰੱਤਾ ਵੀ ਲਿਆ।
ਕਿਹੜਾ ਰੱਤਾ?
ਉਹ ਵੱਡਾ ਜੋੜੇ ਦਾ। ਏਡੇ ਏਡੇ ਬੱਚਿਆਂ ਨੂੰ ਵੀ ਬਈ ਛੋਲੇ ਦੇਣੇ ਯਾਰ। ਇਹ ਯਾਰ ਇਹਨਾਂ ਦਾ ਮਾਂ ਪਿਓ ਕਈਆਂ ਦਾ ਦਾਣਾ ਘੱਟ ਦਿੰਦਾ ਚੋਗਾ, ਉਹਨਾਂ ਨੂੰ ਫਿਰ ਦੇਣੇ ਪੈਂਦੇ ਆ ਬਈ। ਲਿਆ ਲਿਆ, ਕੱਢ ਲਿਆ, ਕੱਢ ਲਿਆ ਸ਼ੇਰਾ। ਆ ਕੀ ਹੋ ਗਿਆ? ਸਹੀ ਆ। ਲਿਆ।
ਸਿਰੰਜ ਕਿੱਥੇ?
ਸਿਰੰਜ ਤਾਂ ਥੱਲੇ ਪਈ ਹੋਣੀ ਆ। ਤੇ ਨਲਕੀ ਨਹੀਂ?
ਸਿਰੰਜ।
ਚਲੋ ਵੀ ਕਰਦੇ ਆ ਸ਼ੇਅਰ ਅੱਗੇ ਤੁਹਾਡੇ ਨਾਲ। ਲੋ ਬਈ, ਆਏ ਸੀਗੇ ਤਾਂ ਤੇ ਕੁਝ ਜਿਹੜੇ ਬਹਿ ਗਏ ਤਾੜ ਗਏ ਆ। ਦੋ ਆ ਬੈਠੇ ਆ ਤੇ ਆ ਬੱਚੇ ਖੁੱਲੇ ਪਾਏ ਆ। ਬੱਚੇ ਤਾਂ ਬਹੁਤ ਆ ਨਾ, ਛਤਰੀ ਦਾ ਕੱਪੜਾ ਚੇਂਜ ਕਰਨ ਕਰਕੇ ਨਹੀਂ ਬੱਚੇ ਬਾਹਲੇ ਕੱਢੀ ਦੇ, ਉਹ ਛਤਰੀ ਤੇ ਪਾਇਆ ਕਰਨੇ ਆ ਹੁਣ। ਤੇ ਜਾਲ ਤੇਰੇ ਬੜੇ ਵੱਡੇ ਜਿਹੇ ਹੋਏ ਬੱਚੇ, ਉਹ ਪਾਏ ਹੋਏ ਆ। ਤੇ ਛੋਲੇ ਛਾਲੇ ਦੇ ਕੇ ਪੂਰੇ ਟਿਕਾ ਕੇ ਬਾਤੇ ਆਪਾਂ। ਆਪਣੇ ਇੱਥੇ ਹਰੇ ਟੂਸੇ ਵਾਲਾ ਬੱਚਾ ਫਿਰਦਾ, ਬਹੁਤ ਵਧੀਆ ਉੱਡਿਆ। ਸਾਰੇ ਕਬੂਤਰਾਂ ਨਾਲੋਂ ਵਧੀਆ ਉੱਡਿਆ ਬੱਚਾ, ਪਾਸੇ ਨਹੀਂ ਬੈਠਾ। ਆ ਜਿਵੇਂ ਮੰਨ ਲਾ ਪਾਸੇ ਬਹਿ ਬੂਹ ਕੇ ਆ ਗਏ। ਆ ਯਾਰ ਤਿੰਨ ਬੈਠੇ ਆ, ਤਿੰਨਾਂ ਚੋਂ ਇੱਕ ਆਪਣਾ ਬਾਹਲਾ ਹੀ ਟਾਈਮ ਦੀ ਕਬੂਤਰੀ ਬੰਦ, ਉਹ ਕੱਢੀ ਆਪਾਂ 2 ਸਾਲਾਂ ਦੀ। ਇੱਕ ਆਪਣਾ ਛਤਰੀ ਵਾਲਾ ਉੱਡ ਗਿਆ, ਇੱਕ ਨਹੀਂ ਪਤਾ ਕਿਹਦਾ, ਛਤਰੀ ਦੇ ਬੰਨ੍ਹਦੇ ਹੁੰਦੇ, ਉਹ ਵੀ ਉੱਡ ਗਿਆ ਆਪਣਾ ਯਾਰ। ਬਾਕੀ ਸਹੀ ਆ, ਛਤਰੀ ਦਾ ਕੱਪੜਾ ਕੁਪੜਾ ਲੈ ਕੇ ਆਵਾਂਗੇ, ਦਿਖਾਵਾਂਗੇ, ਸ਼ਾਇਦ ਵਲੌਗ ਉਹ ਅੱਡ ਬਣਾਵਾਂਗੇ। ਮੌਸਮ ਧੁੱਪ ਧੁੱਪ ਜਿਹੀ ਲੱਗਦੀ ਹੈ, ਵਿੱਚ ਹੀ ਵਿੱਚ ਹੀ ਛਾਂ ਹੋ ਜਾਂਦੀ ਆ। ਦੇਖੋ ਬਈ, ਆ ਗਿਆ ਮੀਂਹ। ਉਹ ਇੱਕ ਨਹਾਉਂਦਾ ਫਿਰਦਾ। ਬੜੀ ਉਹਦੀਆਂ ਮੈਂ ਮਿੰਨਤਾਂ ਤਰਲੇ ਕੀਤੇ, ਮੈਂ ਕਿਹਾ ਵੜ ਜਾ ਖੁੱਡੇ, ਵੜ ਜਾ, ਵੜਿਆ ਹੀ ਨਹੀਂ। ਆਹ ਤਾਂ ਬੱਚੇ ਆਪਣੇ ਬਚ ਗਏ ਮੀਂਹ ਤੋਂ ਭਿੱਜਣੇ। ਮਾੜਾ ਮੋਟਾ ਮੀਂਹ ਪਿਆ, ਮੈਂ ਆਉਂਦਾ ਪਿਆ ਸੀ ਰਾਹ 'ਚ ਆਵੇ, ਮੈਂ ਵੀ ਸਾਰਾ ਭਿੱਜ ਗਿਆ ਯਾਰ। ਮੀਂਹ ਹੁਣ ਸਪੀਡਾਂ ਤੇ ਆ, ਹੁਣ ਬਾਅਦ ਚੋਂ ਫੜਦੇ ਆ ਮੀਂਹ ਤੋਂ ਬਾਅਦ। ਕੋਈ ਆਪਣੇ ਕੋਠੀ ਤੇ ਬੈਠੇ ਆ ਇੱਧਰ, ਉਹ ਵੀ ਆ ਜਾਣਗੇ ਹੁਣ। ਚਲੋ ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ। ਲਓ ਜੀ, ਹੁਣ ਆਪਾਂ ਜਾ ਰਹੇ ਸੀਗੇ ਮੋਗੇ ਨੂੰ ਕੱਪੜਾ ਲੈਣ ਤੇ ਕਬੂਤਰ ਆਪਣੇ ਤੇ ਕੋਠੀ ਤੇ ਬੈਠੇ ਆ ਜਿਹੜੇ ਆ ਗਏ ਸੁਬਾਹ ਆਪਾਂ ਤਾੜਤੇ ਸੀਗੇ। ਬਾਕੀ ਤਿੰਨ ਚਾਰ ਕਬੂਤਰ ਹੈਗੇ ਆਪਣੇ, ਬਾਹਰ ਹੀ ਬੈਠੇ ਆ ਤੇ ਨਾਲ ਆਪਣੇ ਹੈਗੇ ਆ ਲਵਪ੍ਰੀਤ ਸਿੰਘ।
ਨਹੀਂ ਨਹੀਂ, ਦਿਖਾਇਓ ਮੂੰਹ ਇੱਧਰ ਮਾੜਾ, ਇੱਧਰ ਦਿਖਾਇਓ ਮਾੜਾ। ਪਰ ਕਲੱਚ ਦੀ ਤਾਰ ਟੁੱਟੀ ਹੋਈ ਆ, ਡੇਰ ਅਸੀਂ ਨਾ ਤਾਂ ਨਹੀਂ ਮੂੰਹ ਦਿਖਾਉਂਦੇ। ਮੀਂਹ ਵੀ ਬਹੁਤ ਪਿਆ ਤੇ ਨਾ ਕਲੱਚ ਦੀ ਤਾਰ ਦਿਖਾਉ, ਮੂੰਹ ਦਿਖਾਉਣ ਲੱਗਾ ਤੇ ਗਾਂਹ ਕਿਸੇ ਦੇ ਛੱਡੇ। ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਵੇਖ ਲੈ ਜਿਹੜੇ ਲੈਣੇ ਆ, ਉਹ ਪਤਾ ਲਾਲ ਲਵਾਂਗੇ।
ਹੁੰਦਾ ਜੀ।
ਜੇ ਤੂੰ ਕਾਲਾ ਲੈਣਾ, ਕਾਲਾ ਲੈ ਲਈ।
ਇੰਨਾ ਕੱਪੜਾ 200 ਦਾ ਬਣਦਾ ਹੁੰਦਾ ਜੀ, ਇੱਥੋਂ ਲੈ ਕੇ ਥੱਲੇ ਸਾਰਾ ਹੀ।
ਅੱਛਾ।
ਨੀਚੇ ਨੂੰ 5 ਫੁੱਟ ਹੁੰਦਾ ਨਾ ਜੀ, ਆਮ ਕੱਪੜਾ 3 ਫੁੱਟ ਹੁੰਦਾ ਜੀ ਥੱਲੇ ਨੂੰ।
ਸਹੀ ਹੈ, ਸਹੀ ਹੈ ਬਈ। ਇਹ ਸਾਰੇ ਦੀ ਲੰਬਾਈ ਵਾਹਵਾ ਹੁੰਦੀ ਹੈ ਬਾਈ?
ਪਣਾ 5 ਫੁੱਟ ਹੀ ਹੁੰਦਾ ਇਹਦਾ।
ਪਣਾ 5 ਫੁੱਟ। ਕੱਪੜਾ ਨੂੰ ਲਾਲ ਵੀ ਵਧੀਆ। ਉਹ ਕਰ ਲਾਂਗੇ ਉਹ ਤਾਂ ਸਾਰਾ ਕੁ ਆਪਾਂ, ਬੇਫਿਕਰ ਹੋ ਜਾ।
ਉਹ ਖੱਟਾ ਨਹੀਂ ਲੈਣਾ ਵਿੱਚ ਫਿਰ? ਉਹ ਨਹੀਂ ਨਾ, ਫਿਰ ਇੱਕੋ ਜਿਹੇ ਲਾਵਾਂਗੇ, ਉਹ ਇਹ ਵਧੀਆ ਰੰਗ ਰੁੰਗ ਨਹੀਂ ਉੜਦਾ। 200 ਰੁਪਏ ਮੀਟਰ ਆ, ਚਾਰਾਂ ਪੰਜਾਂ ਛਤਰੀਆਂ ਤੇ ਲੱਗ ਜਾਣਾ ਆਪਣੀਆਂ ਤੇ।
ਤੇ ਤਿੰਨਾਂ ਤੇ ਲੱਗੂ ਯਾਰ, ਸਿੱਧਾ ਕਹਿ।
ਤਿੰਨ ਤੇ ਹਿਸਾਬ ਲਾਓ।
ਤਿੰਨ ਤੇ।
ਛੋਟੀਆਂ ਚਾਰਾਂ।
200 ਰੁਪਏ ਦਾ ਤਿੰਨਾਂ ਛਤਰੀਆਂ ਤੇ ਲੱਗ ਜੂ, 600 ਰੁਪਏ ਕਿਲੋ ਆ।
ਖਿੱਚ ਕੇ ਲੰਮਾ ਹੁੰਦਾ ਵਾ ਕੱਪੜਾ।
ਇਹ ਚੌੜੇ ਪਣੇ ਦੇ ਹੁੰਦੇ ਆ।
ਫੱਟਾ ਲੈ ਲਿਆ ਪੱਟੀਆਂ ਪਾਉਣ ਨੂੰ ਹੈ ਲਾ। ਓਏ, ਦਿਖਾਈ ਮਾੜਾ ਚੌੜਾ ਕਰਕੇ, ਬਹੁਤ ਆ ਨਾ?
ਇਹ ਤਾਂ ਬਹੁਤ ਜ਼ਿਆਦਾ।
ਵਾਧੂ।
ਇਹਦੀਆਂ ਛਤਰੀਆਂ ਤੇ ਨਹੀਂ ਘਟਦਾ, ਤੁਹਾਡੇ ਵਾਲੇ ਨੂੰ ਜ਼ਿਆਦਾ ਲੱਗੂਗਾ ਨਾ।
ਹਾਂ।
ਉਹ ਆਪਾਂ ਛੋਟੀਆਂ, ਮੈਂ ਕਿਹੜਾ ਝਾਲਰਾਂ ਛੱਡਣੀਆਂ।
ਮਤਲਬ ਆਹ ਪੱਟੀਆਂ ਜੋਗਾ ਹੋ ਗਿਆ।
ਆ ਪੱਟੀਆਂ ਵਾਧੂ ਪੈ ਜਾਣਗੀਆਂ ਨਾ ਇਹ?
ਉਹ ਪੈਣੀਆਂ।
ਲੰਮੀਆਂ ਪਾਈਆਂ ਨਾ ਵੀ।
ਹਾਂ, ਆਪਣੇ ਹਿਸਾਬ ਨਾਲ ਲਾਈ ਜਾਈਏ ਤੁਸੀਂ। ਤੇਰਾ ਬਾਊ ਕਿੰਨਾ ਕਰਾਂ?
ਲੈ ਵੀ ਲੈ ਲਿਆ ਕੱਪੜਾ ਤੇ ਨਿਕਲਿਆ ਹੁਣ ਬਾਹਰ ਲਫਾਫਿਆਂ 'ਚ। ਆਪਣਾ ਹੈਗਾ ਕੱਲਾ ਲਾਲ ਤੇ ਇਹਨਾਂ ਦਾ ਹੈਗਾ ਲਾਲ ਤੇ ਇਹਨਾਂ ਨੇ ਖੱਟੀਆਂ ਪਾਉਣੀਆਂ ਵਿੱਚ ਪੱਟੀਆਂ, ਜਾਂ ਕੋਈ ਕਰਨਗੇ, ਕੋਈ ਬਣਾਉਣਗੇ ਜਾਂ ਡੱਬਾ ਬਣਾਉਣਗੇ ਵਿੱਚ ਜਾਂ ਪਲੱਸ ਮਾਰਨਗੇ। ਆਪਣਾ ਕੱਲਾ ਲਾਲ ਆ। ਆਪਾਂ ਇਸ ਟਾਈਮ ਹੈਗੇ ਆ ਮੋਗਾ ਸ਼ਹਿਰ।
ਹੈਲੋ। ਆਵੇ, ਆਵੇ।
ਕਰਦੇ ਆ ਤੁਹਾਡੇ ਨਾਲ ਪਿੰਡ ਜਾ ਕੇ ਸ਼ੇਅਰ ਵੀ। ਹਾਂ ਬਈ, ਆ ਗਏ ਸੀ ਕੱਪੜਾ ਕੁਪੜਾ ਲੈ ਕੇ ਘਰੇ ਤੇ ਬਸ ਕੱਟ ਲੈਣਾ ਕੱਪੜਾ। ਕਟਾਉਣੇ ਆ ਕਿਸੇ ਤੋਂ ਯਾਰ, ਆਪਾਂ ਆਪ ਤਾਂ ਆਪਣੇ ਤੋਂ ਕੱਟਿਆ ਨਹੀਂ ਜਾਂਦਾ ਮੁੜ ਕੇ ਨਾ, ਉਹ ਸਲੀਨ ਜੇ ਦਾ ਵਾਧਾ ਘਟਦਾ ਹੈ ਕਿ ਦਰਜੀ ਤੋਂ ਕਹਿੰਦੇ ਆ ਕੱਟ ਕੇ ਦੇ ਦੂਗਾ। ਤੇ ਪਹਿਲਾਂ ਲਾਵਾਂਗੇ ਛੋਟੀਆਂ ਛਤਰੀਆਂ ਤੇ, ਅੱਜ ਨਹੀਂ ਲਾਉਂਦੇ, ਕੱਲ੍ਹ ਨੂੰ ਲਾਵਾਂਗੇ। ਅੱਜ ਤਾਂ ਕੱਟ ਕੇ ਹੀ ਰੱਖ ਲੈਣਾ, ਵਲੌਗ ਬਣਾਵਾਂਗੇ ਨਾਲੇ ਕੱਲ੍ਹ ਨੂੰ। ਤੇ ਇੱਕ ਛਤਰੀ ਛੱਡਾਂਗੇ ਸਿਰਫ, ਜਿਹੜੇ ਆ ਬੱਚੇ ਜੇ ਹੁਣ ਲੱਗੇ ਹੋਏ ਆ ਤੇ ਨੀਲੀ ਤੇ ਵੱਡੀ ਉਹੀ। ਬਾਕੀ ਅਜੇ ਆਪਣੇ ਬੱਚੇ ਆਏ ਨਹੀਂ ਯਾਰ, ਬਹੁਤ ਜ਼ਿਆਦੇ।
ਦੋ ਕੱਲ੍ਹ ਦੇ ਬਾਹਰ ਆ ਤੇ ਦੋ ਤਿੰਨ ਅੱਜ ਦੇ ਰਾਹ ਯਾਰ, ਮੇਰੇ ਹਿਸਾਬ ਨਾਲ ਪੰਜ ਆ ਸਾਰੇ ਆਪਣੇ ਰਲਾ ਮਿਲਾ ਕੇ। ਇੱਕ ਤਾਂ ਆਹ ਫਿਰਦਾ ਉੱਡਿਆ ਤੇ ਆਹ ਬੈਠੇ ਕੋਠੀ ਤੇ ਆਪਣੇ। ਇੱਕ ਤਾਂ ਆਪਣਾ ਛਤਰੀ ਵਾਲਾ ਉੱਡ ਗਿਆ ਸੀਗਾ ਕੱਲ੍ਹ, ਇੱਕ ਹੋਰ ਛੱਡਿਆ ਸੀਗਾ, ਉਹ ਵੀ ਉੱਡਣ ਵਾਲਾ ਹੀ ਆ। ਉਹ ਹਰੀ ਟੋਰੀ ਵਾਲਾ ਇੱਕ, ਇੱਕ ਸੱਜੇ ਹਰੇ ਟੂਸੇ ਵਾਲਾ ਆਪਣਾ, ਇੱਕ ਖੱਬੇ ਹਰੇ ਟੂਸੇ ਵਾਲਾ। ਇਹ ਹੌਲੀ ਹੌਲੀ ਸਿੱਧੇ ਹੋ ਜਾਣਗੇ। ਤੇ ਖਣੀ ਤਿੰਨ, ਤਿੰਨ, ਦੋ, ਚਾਰ, ਪੰਜ ਕੁ ਹੈਗੇ ਆ ਯਾਰ, ਪੰਜ ਆ, ਹਾਂ, ਭੁਲੇਖਾ ਪੈਂਦਾ ਮੈਨੂੰ ਸਾਰੇ। ਇੱਕ ਉਹ ਟਾਵਰ ਤੇ ਬੈਠਾ ਆਪਣਾ ਤਾਂ, ਇੱਕ ਆ ਉੱਡਿਆ ਫਿਰਦਾ, ਦੋ ਆ ਬੈਠੇ ਤੇ ਇੱਕ ਦਾ ਨਹੀਂ ਪਤਾ ਕਿੱਥੇ ਆ ਛਤਰੀ ਵਾਲੇ ਦਾ। ਚਲੋ ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ। ਬਸ ਡਾਊਨ ਵੀ ਆਉਣ ਵਾਲਾ ਹੀ ਆ, ਮੀਂਹ ਮੂੰਹ ਪੈ ਗਿਆ, ਵੇਖ ਲਓ ਮੰਜਾ ਆਪਣਾ ਭਿੱਜ ਗਿਆ ਸੀ, ਕੋਠੇ ਤੇ ਪਿਆ ਸੀ। ਤੇ ਰੰਗ ਰੁੰਗ ਵੀ ਵੇਹਨੇ ਅੱਜ ਲਾਉਣੇ ਆ ਬੱਚਿਆਂ ਦੇ, ਤੇ ਕਰਦੇ ਆ ਗਾਂਹ ਸੈਟਅਪ ਤਕੜਾ। ਲਓ ਜੀ, ਲੱਗੇ ਸੀ ਫੜਨ, ਦੋ ਬੈਠੇ ਸੀਗੇ ਮੂਹਰੇ ਖੁੱਡੇ ਦੇ। ਇੱਕ ਨਵੀਂ ਕਬੂਤਰੀ ਕੱਢੀ ਜਿਹੜੀ ਲਾਲ ਟੂਸਿਆਂ ਵਾਲੀ, ਇਹ ਵੀ ਕੋਠੀ ਦੇ ਸ਼ੌਕੀਨ ਬਾਹਲੇ ਆ ਯਾਰ ਪੱਕੇ। ਤੇ ਦੋ ਬੱਚੇ ਆਏ ਬੈਠੇ ਆਪਣੇ ਢਾਂਗੀ, ਚਾਰ ਹੋ ਗਏ ਤੇ ਇੱਕ ਨਹੀਂ ਆਪਣਾ ਦਿਸ ਰਿਹਾ ਕਿਤੇ। ਤੇ ਚਲੋ ਇਹਨਾਂ ਨੂੰ ਕਰ ਦਈਏ ਅੰਦਰ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਆ ਤਾਂ ਆਉਂਦੀ ਆ ਆਰਡਰ ਢਾਂਗੀ ਨੂੰ, ਬਹਿ ਜਾ ਇਹਨੂੰ ਕਹਿ, ਇਹ ਕਿੱਥੇ ਜਾਊਂਗੀ? ਇੱਧਰ ਆ ਜਾਂਦੇ ਯਾਰ ਜਾਲ ਦੇ ਮੂਹਰੇ। ਐ ਸਿੱਧਾ ਢਾਂਗੀ ਬੈਠੀ ਦੇ ਅੰਦਰ ਜਾਈਏ। ਆ ਬੈਠੇ ਆ ਦੋ, ਵੇਹਨੇ ਕਰਕੇ ਇਹਨਾਂ ਨੂੰ ਵੀ ਹੁੰਦੇ ਕਿ ਨਹੀਂ, ਕਿਉਂਕਿ ਯਾਰ ਲੱਕੜ ਦਾ ਥੰਮ ਇਹ ਬਣੇ ਫਿਰਦੇ ਆ। ਆ ਬਈ ਆਪਣਾ ਛਤਰੀ ਤੇ ਨਹੀਂ ਆਉਂਦਾ, ਸਿੱਧਾ ਜਾਲ ਕੇ ਮੂਹਰੇ ਆ ਜਾਂਦਾ ਹੈ। ਆ ਗਈ ਟੂਸਿਆਂ ਵਾਲੀ ਤੇ ਆਪਾਂ ਦੇ ਦਈਏ ਬੱਚਿਆਂ ਨੂੰ ਛੋਲੇ ਇਹਨਾਂ ਨੂੰ, ਫਿਰ ਕਰਦੇ ਇਹਨਾਂ ਦੀ ਕਾਰਵਾਈ। ਉਹ ਬਹਿ ਗਿਆ ਕੋਠੇ ਤੇ ਓਏ, ਉਹ ਟੂਸੇ ਵਾਲਾ। ਤੇ ਤਾੜ ਦੇ, ਚੱਲ ਚੱਲ ਚੱਲ। ਛਤਰੀ ਗਾਂਹ ਨਹੀਂ ਕੀਤੀ ਤੂੰ। ਅੰਨ੍ਹਾ ਨਹੀਂ, ਛਤਰੀ ਗਾਂਹ ਕਰ ਦਿੰਦਾ, ਫਿਰ ਆ ਜਾਣਾ ਸੀ ਉਹਨੇ, ਵਿੱਚ ਵੜ ਜਾਣਾ ਸੀ। ਉਹ ਨਾ ਲੜੋ ਬਈ, ਨਾ ਲੜੋ। ਨਹੀਂ, ਐਤਕੀਂ ਦਾ ਕਬੂਤਰ ਆ ਓਏ ਵੱਡਾ ਕਾਲੜ। ਕਬੂਤਰੀ ਇਹਨਾਂ ਕਿਹੋ ਜਿਹੀ ਲੱਗੀ ਆ? ਇਹ ਫਿਰ ਕਬੂਤਰ ਆ ਫੱਟੇ ਪੈਣ ਵਾਲਾ, ਮੈਂ ਕਬੂਤਰ ਕਬੂਤਰ। ਇਹਨੇ ਪਤਾ ਨਹੀਂ ਇੱਧਰੋਂ ਕੀ ਲੈਣਾ ਯਾਰ।
ਉਹ ਲੜੀ ਜਾਂਦਾ ਯਾਰ, ਕਾਲੀ ਪੂਛ ਆ ਕਬੂਤਰ।
ਆਹੋ, ਆ ਚੱਕ, ਖਾਨਾ ਹੀ ਬੰਦ, ਖਾਨਾ ਹੀ ਬੰਦ ਕਰ ਦੇ ਤੂੰ।
ਤਾਂ ਹੀ ਕਰਦੇ ਹੋਏ ਨਾ।
ਹੋਰ ਤਾਂ ਨਹੀਂ ਕਿਤੇ ਕਰਨਾ, ਹੋਰ ਤਾਂ ਨਹੀਂ ਕਿਤੇ ਲੜਦੇ। ਹੋਰ ਬਈ ਕੀ ਹਾਲ ਚਾਲ ਆ? ਰਾਤ ਯਾਰ ਐਂਡਿੰਗ ਕਰਨੀ ਰਹਿ ਗਈ ਸੀਗੀ, ਵੀਡੀਓ ਦੀ ਐਂਡਿੰਗ ਨਹੀਂ ਹੋਈ, ਚੇਤਾ ਭੁੱਲ ਗਿਆ ਸੀਗਾ। ਤੇ ਹੁਣ ਮੈਂ ਕਿਹਾ ਕਰ ਦਈਏ ਸਵੇਰੇ, ਕਰ ਲਈਏ ਨਵਾਂ ਸਟਾਰਟ।